ਲਓ ਵੀ ਮਿੱਤਰੋ, ਘੱਟ ਮੁੱਲ ਦੀ ਨਾ ਆਪਾਂ ਤੁਹਾਡੇ ਵਾਸਤੇ ਇਨੋਵਾ ਜੀ ਫੋਰ ਗੱਡੀ ਲੈ ਕੇ ਆਂਦੀ ਆ। ਦੋ ਹਜ਼ਾਰ ਸੱਤ ਮਾਡਲ ਆ, ਜਲੰਧਰ ਨੰਬਰ ਦੀ ਹੈਗੀ, ਫਿੱਕਾ ਗੋਲਡਨ ਜਿਹਾ ਕਲਰ ਆ। ਜਿਵੇਂ ਕਿਸੇ ਨੇ ਟੈਕਸੀ ਲਾਈਨ ਦਾ ਕੰਮ ਕਰਨਾ, ਠੀਕ ਆ ਬਈ, ਉਹਨਾਂ ਵੀਰਾਂ ਵਾਸਤੇ ਨਾ ਗੋਲਡਨ ਓਪਰਚੁਨਿਟੀ ਹੈਗੀ। ਟਾਇਰ ਬਈ ਚਾਰੋਂ ਟਾਇਰ ਨਵੇਂ ਲੱਗਿਆ, ਠੀਕ ਆ ਬਈ, ਨੱਬੇ ਪੈਸਾ ਟਾਇਰਾਂ ਦੀ ਕੰਡੀਸ਼ਨ ਪਈ ਆ, ਥੋੜੇ ਹੀ ਚੱਲੇ ਵੇ ਆ ਟਾਇਰ ਪਵਾ ਕੇ, ਠੀਕ ਆ ਬਈ। ਇੱਕ ਰੁਪਈਏ ਦਾ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਰੰਗ ਪੇਂਟ ਦੀ ਸਾਰੀ ਓਰੀਜਨਲ, ਬੈਂਪਰਾਂ ਨੂੰ ਛੱਡ ਕੇ। ਜੇ ਆਪਾਂ ਅੰਦਰੋਂ ਇੰਟੀਰੀਅਰ ਵਾਈਜ਼ ਗੱਡੀ ਦੀ ਗੱਲ ਕਰਕੇ ਬਈ, ਇੰਟੀਰੀਅਰ ਤੇ ਨਾ ਝਾਤ ਮਾਰ ਲਿਆ ਇੱਕ ਵਾਰ ਬਈ, ਬਹੁਤ ਹੀ ਸਾਫ ਸੁਥਰਾ ਇੰਟੀਰੀਅਰ ਪਿਆ, ਠੀਕ ਆ ਬਈ। ਸਕ੍ਰੈਚਲੈਸ, ਏਸੀ ਹੀਟਰ ਵਰਕਿੰਗ ਦੇ ਵਿੱਚ ਆ, ਸੋਫਾ ਸੀਟ ਦੇ ਵਿੱਚ ਗੱਡੀ ਆ, ਮੈਟ ਮੂਟ ਨਵੇਂ ਲੱਗਾ, ਡਬਲ ਮੈਟ ਲੱਗਿਆ ਗੱਡੀ ਦੇ ਵਿੱਚ ਬਾਈ। ਕੱਲੀ ਕੱਲੀ ਸੀਟ ਤੇ ਬਲੋਰ ਆਉਂਦੇ ਜੀ ਫੋਰ ਦੇ ਵਿੱਚ, ਇਹ ਆਪਸ਼ਨ ਆ ਬਾਈ। ਜੇ ਕਿਸੇ ਵੀਰ ਨੇ ਪੂਰੀ ਵੀਡੀਓ ਦੇਖਣੀ ਆਪਣੇ ਪੇਜ ਤੇ ਫੇਰ SHONKI BATHINDE ALA ਤੇ। ਡਿਮਾਂਡ ਕਰਦੇ ਆ ਬਾਈ ਇਹਦੀ ਆਪਾਂ ਦੋ ਲੱਖ ਤੇ ਦਸ ਹਜ਼ਾਰ ਰੁਪਿਆ, ਸੱਤ ਮਾਡਲ ਆ, ਅਠਾਈ ਤੱਕ ਗੱਡੀ ਦੀ ਪਾਸਿੰਗ ਪਈ ਆ। ਜਲਦੀ ਸੰਪਰਕ ਕਰ ਲਿਓ ਬਾਈ, ਮੌਕੇ ਤੇ ਮਾਣ ਤਾਣ ਹੋ ਜੂ। ਆ ਜਾਓ ਫਿਰ ਪਿੰਡ ਸਲਾਬਤਪੁਰੇ ਦੇ ਵਿੱਚ।